ਆਪਾਂ ਇੱਕ ਤਜਰਬਾ ਕਰਨ ਲੱਗੇ ਆ ਕਲੀ ਵਾਲਾ। ਛੱਤ ਤੇ ਕਲੀ ਪਾ ਕੇ ਕਹਿ ਦਿੰਦੇ ਆ ਵੀ ਛੱਤ ਠੰਡੀ ਹੁੰਦੀ ਹੈ। ਤੇ ਆਪਾਂ ਆਹ ਲਿਆ ਰੱਖੀ ਹੈ ਕਲੀ ਤੇ ਆਹ ਲਿਆ ਰੱਖਿਆ ਹੈ, ਕੀ ਕਹਿੰਦੇ ਨੇ ਇਹਨੂੰ, ਕਲੀ ਚ ਪਾਉਣਾ ਹੈ, ਕੋਈ ਜੁਗਾੜ ਜਿਹਾ ਹੁੰਦਾ, ਪਤਾ ਨਹੀਂ ਸਲੋਚਨ, ਪਤਾ ਨਹੀਂ ਕੀ ਬਾਈ। ਤੇ ਬਾਕੀ ਤੁਹਾਨੂੰ ਅੱਗੇ ਅੱਗੇ ਜਿਵੇਂ ਜਿਵੇਂ ਕਰਾਂਗੇ ਦਿਖਾਵਾਂਗੇ ਸਿਸਟਮ। ਆਹ ਜੁਗਾੜ ਹੈ, ਚੱਕੀਆਂ।
ਇਹ ਘੱਟ ਹੈ, ਘਟਦਾ ਨਹੀਂ ਹੈਗਾ ਨਾ।
ਕੱਟ ਇੰਨੇ ਪਾ ਦੇ ਨੂੰ ਖੋਲ ਗਏ।
ਪਰ ਉਹ ਖੁੱਲਦਾ ਹੀ ਨਹੀਂ।
ਇੱਕ ਕਲੀ ਦੇ ਨਾਲ ਆ ਪਾਵਾਂਗੇ ਬਾਈ, ਅਨਮੋਲ ਬੌਂਡ ਸੁਪਰ, ਇਹ ਜੋੜ ਅਨਮੋਲ ਹੈ। ਤੇ ਆਹ ਕਲੀ ਤਾਂ ਇੱਧਰ ਲੱਗ ਰਹੇ ਜੁਗਾੜ ਤਿਆਰ ਕਰਨ। ਇਹ ਬਾਬਾ ਲੱਗਿਆ ਕਰਨ ਸਟਾਰਟ ਕਲੀ ਵਾਲਾ ਕੰਮ। ਹਾਂ, ਦੇਖ ਲਓ, ਸਮਾਰੇ ਮਿੱਟੀ ਹੈ ਹਾਂ।
ਉਰਾ ਉਰਾ ਕੋਈ ਚੱਕਰ ਨਹੀਂ।
ਹੌਲੀ ਤੂੰ ਗਾੜੀ ਰੱਖੀ ਜਗ੍ਹਾ।
ਗਾੜੀ ਹੈ। ਪਰਾਂ ਕਰ ਲੈ ਪੈਰ। ਚਲੋ।
ਹੌਲੀ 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 ਵੀਰਾ ਹੌਲੀ। ਉਹਦੇ ਯਾਰ ਜਿੱਤਨੇ ਗਲਤ ਲੱਗੇ ਕੰਮ ਕਰਨਾ।
ਮੈਂ ਤਾਂ ਸਹੀ ਉੱਤੋਂ ਜ਼ਿਆਦਾ ਉਹ ਕਰਨਾ ਰਹੇ।
ਇੱਧਰ ਦੇਖੀ, ਇੱਧਰ ਰੱਖਣ ਵਾਲਾ। ਹਾਂ, ਨਹੀਂ, ਨਾਲ ਨਾਲ ਪਾ। ਇੰਨਾ ਕੁ ਤਜਰਬਾ ਕਰਿਆ ਹਲੇ, ਬਾਕੀ ਆਪਾਂ ਇਹ ਸਾਰੀ ਛੱਤ ਤੇ ਪਾਵਾਂਗੇ ਕਲੀ। ਦੇਖਦੇ ਆ ਠੰਡ ਠੁੰਡ ਪੈਂਦੀ ਹੈ ਕਿ ਨਾ, ਕਿ ਬਸ ਗੱਲਾਂ ਹੀ ਨੇ। ਅਸੀਂ ਵੀ ਵੀਡੀਓ ਦੇਖ ਕੇ ਲੱਗਿਆ ਕਰਨਾ ਕੰਮ ਜਾ ਵੀ ਕੀ ਪਤਾ ਮਾੜਾ ਮੋਟਾ ਫਰਕ ਪੈ ਜੇ। ਕਲੀ ਵਾਲਾ ਤਜਰਬਾ ਕਰਕੇ ਦੇਖਿਆ ਪਹਿਲੀ ਵਾਰ। ਇੱਧਰ ਥੋੜੀ ਪਾ ਦੀ ਮੋਟੀ ਲੇਅਰ, ਇੱਧਰ ਕਰ ਲਿਆ ਥੋੜਾ ਜਿਹਾ ਪਤਲਾ। ਦੇਖਦੇ ਆ ਇਹਦੇ ਨਾਲ ਕੋਈ ਮਾੜੀ ਮੋਟੀ ਠੰਡ 'ਚ ਪੈਂਦੀ ਹੈ ਕਿ ਨਾ, ਕਮਰਾ ਠੰਡਾ ਕਿੰਨਾ ਕੁ ਰਹਿੰਦਾ ਹੈ। ਆਪਾਂ ਵੀ ਵੀਡੀਓ ਦੇਖ ਕੇ ਹੀ ਕਰਿਆ ਸਾਰਾ ਸੌਦਾ।